ਆਖਿਰ ਉਹ ਘੜੀ ਆ ਹੀ ਗਈ ਜਿਸ ਦਾ ਸਾਰਿਆਂ ਨੂੰ ਬੜੀ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਹਰੇਕ ਦੀ ਹੀ ਨਜ਼ਰ ਟਿਕੀ ਹੋਈ ਸੀ ਕਿ ਕਦੋਂ Chandryan ਤਿੰਨ ਚੰਨ ਤੇ ਲੈਂਡ ਕਰੇਗਾ, ਤੇ ਹੁਣ ਵੱਡੀ ਖੁਸ਼ਖਬਰੀ, ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ Chandryan ਤਿੰਨ ਚੰਨ ਤੇ ਸੌਫਟ ਲੈਂਡਿੰਗ ਕਰ ਚੁੱਕਿਆ ਹੈ। Chandryan ਤਿੰਨ ਦਾ ਇਹ MissionMoon ਸਫਲ ਹੋ ਚੁੱਕਿਆ ਹੈ। ਜੀ ਹਾਂ, ਤੁਹਾਨੂੰ ਵੱਡੀ ਖਬਰ ਅਸੀਂ ਦੱਸ ਰਹੇ ਹਾਂ ਕਿ Chandryan ਤਿੰਨ ਜਿਹੜਾ ਹੈ ਉਹ ਹੁਣ ਸੌਫਟ ਲੈਂਡਿੰਗ ਕਰ ਚੁੱਕਿਆ ਹੈ ਚੰਨ ਦੇ ਉੱਤੇ। ਤਾਂ ਹਰੇਕ ਭਾਰਤੀ ਦੀ ਨਜ਼ਰ ਜਿਹੜੀ ਹੈ ਉਹ ਟਿਕੀ ਹੋਈ ਸੀ, ਇੱਥੋਂ ਤੱਕ ਕਿ ਦੁਨੀਆ ਭਰ ਤੋਂ ਲੋਕ ਦੇਖ ਰਹੇ ਸਨ ਕਿ ਆਖਿਰ ਕਦੋਂ Chandryan ਤਿੰਨ ਜਿਹੜਾ ਹੈ ਉਹ ਚੰਨ ਤੇ ਲੈਂਡ ਕਰੇਗਾ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਸਫਲਤਾਪੂਰਵਕ Chandryan ਤਿੰਨ ਦੀ ਲੈਂਡਿੰਗ ਹੋ ਚੁੱਕੀ ਹੈ। ਸੌਫਟ ਲੈਂਡਿੰਗ ਜਿਹੜੀ ਹੈ ਉਹ Chandryan ਤਿੰਨ ਹੁਣ ਚੰਨ ਦੇ ਉੱਤੇ ਕਰ ਚੁੱਕਿਆ ਹੈ, ਤੇ ਤੁਹਾਨੂੰ ਉਹ ਤਸਵੀਰਾਂ ਵੀ ਦਿਖਾਵਾਂਗੇ ਕਿ ਕਿਸ ਤਰੀਕੇ Chandryan ਤਿੰਨ ਨੇ ਮੂਨ ਦੇ ਉੱਤੇ ਲੈਂਡਿੰਗ ਕੀਤੀ। ਤਾਂ ਹੁਣ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਹੁਣ ਚੰਨ ਤੋਂ ਲੋਕ ਬਹੁਤ ਦੂਰ ਨੇ, ਪਰ ਹੁਣ ਦੱਸ ਦਈਏ ਕਿ ਭਾਰਤ ਚੰਨ ਤੋਂ ਬਿਲਕੁਲ ਵੀ ਦੂਰ ਨਹੀਂ ਰਿਹਾ ਹੈ। ਭਾਰਤ ਜਿਹੜਾ ਹੈ ਉਹ ਹੁਣ ਚੰਨ ਦੇ ਬਿਲਕੁਲ ਲਾਗੇ ਪਹੁੰਚ ਚੁੱਕਿਆ ਹੈ। ਤਾਂ Chandryan ਇੱਕ ਦਾ ਮਿਸ਼ਨ ਜਿਹੜਾ ਸੀ ਉਹ ਭਾਵੇਂ ਅਸਫਲ ਰਿਹਾ ਹੋਵੇ, Chandryan ਦੋ ਦਾ ਮਿਸ਼ਨ ਭਾਵੇਂ ਅਸਫਲ ਰਿਹਾ ਹੋਵੇ, ਪਰ Chandryan ਤਿੰਨ ਦਾ ਮਿਸ਼ਨ ਜਿਹੜਾ ਹੈ ਉਹ ਸਫਲ ਰਿਹਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ Chandryan ਤਿੰਨ ਮਿਸ਼ਨ ਸਫਲਤਾਪੂਰਵਕ ਹੋ ਚੁੱਕਿਆ ਹੈ ਤੇ ਹਰੇਕ ਭਾਰਤੀ ਦੇ ਚਿਹਰੇ ਤੇ ਖੁਸ਼ੀ ਜਿਹੜੀ ਹੈ ਉਹ ਸਾਫ਼ ਤੌਰ ਤੇ ਦੇਖੀ ਜਾ ਸਕਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਭਾਰਤ ਚੰਨ ਦੇ ਦੱਖਣੀ ਧਰੁਵ ਤੇ ਪਹੁੰਚਣ ਵਾਲਾ ਪਹਿਲਾ ਦੇਸ਼ ਬਣ ਚੁੱਕਿਆ ਹੈ। ਹਰ ਕੋਈ ਹੀ ਬਹੁਤ ਜ਼ਿਆਦਾ ਖੁਸ਼ ਹੈ। ਤੇ ਤੁਹਾਨੂੰ ਦੱਸ ਦਈਏ ਕਿ ਲੈਂਡਿੰਗ ਤੋਂ ਬਾਅਦ ਅਗਲਾ ਕਦਮ ਕੀ ਹੋਵੇਗਾ। ਤੁਹਾਨੂੰ ਦੱਸਦੇ ਹਾਂ ਕਿ ਤੇਈ ਅਗਸਤ ਬੁੱਧਵਾਰ ਸ਼ਾਮ ਛੇ ਚਾਰ ਵਜੇ ਲੈਂਡਰ ਨੇ ਲੈਂਡ ਕਰ ਲਿਆ ਹੈ, ਤੇ ਹੁਣ ਹੋਵੇਗਾ ਕੀ ਅੱਗੇ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਲੈਂਡਰ ਵਿਕਰਮ ਹੁਣ ਆਪਣਾ ਕੰਮ ਸ਼ੁਰੂ ਕਰਨਗੇ। ਉੱਥੇ ਪਹਿਲੀ ਪ੍ਰਕਿਰਿਆ ਮੁਤਾਬਕ ਲੈਂਡਰ ਵਿਕਰਮ ਦੀ ਸੌਫਟ ਲੈਂਡਿੰਗ ਰਾਹੀਂ ਛੇ ਪਹੀਆ ਪ੍ਰਗਿਆਨ ਰੋਵਰ ਬਾਹਰ ਆ ਜਾਵੇਗਾ ਅਤੇ ਇਸਰੋ ਤੋਂ ਕਮਾਂਡ ਮਿਲਦੇ ਹੀ ਚੰਨ ਦੀ ਸਤਹ ਤੇ ਚੱਲਣਾ ਸ਼ੁਰੂ ਹੋ ਜਾਵੇਗਾ। ਹੁਣ Chandryan ਤਿੰਨ ਲੈਂਡ ਹੋ ਚੁੱਕਿਆ ਹੈ ਤੇ ਹੁਣ ਜਿਵੇਂ ਹੀ ਇਸਰੋ ਇਹਨੂੰ ਕਮਾਂਡ ਕਮਾਂਡ ਦੇਵੇਗਾ ਤੇ ਉਸ ਤੋਂ ਬਾਅਦ ਇਹ ਆਪਣਾ ਕੰਮ ਸ਼ੁਰੂ ਕਰੇਗਾ ਤੇ ਚੰਨ ਦੀ ਸਤਹ ਦੇ ਉੱਤੇ, ਚੰਨ ਦੇ ਉੱਤੇ ਇਹ Chandryan ਤਿੰਨ ਜਿਹੜਾ ਹੈ ਉਹ ਚੱਲਣਾ ਸ਼ੁਰੂ ਕਰੇਗਾ। ਇਸ ਦੌਰਾਨ ਇਸ ਦੇ ਪਹੀਏ ਚੰਦਰਮਾ ਦੀ ਮਿੱਟੀ ਤੇ ਭਾਰਤ ਦੇ ਰਾਸ਼ਟਰੀ ਚਿੰਨ੍ਹ ਅਸ਼ੋਕ ਸਤੰਭ ਅਤੇ ਇਸਰੋ ਦੇ ਲੋਗੋ ਦੀ ਛਾਪ ਛੱਡਣਗੇ। ਚੰਨ ਦੇ ਉੱਤੇ ਸਾਡਾ ਤਿਰੰਗਾ ਲਹਿਰਾਇਆ ਜਾਵੇਗਾ। ਇਹ ਵੀ ਦੱਸ ਦਈਏ ਤੁਹਾਨੂੰ ਕਿ ਚੰਦਰਮਾ ਤੇ ਕਿੰਨੇ ਦਿਨ Chandryan ਤਿੰਨ ਦਾ ਮਿਸ਼ਨ ਚੱਲਣ ਵਾਲਾ ਹੈ। ਲੈਂਡਰ ਰੋਵਰ ਚੰਦਰਮਾ ਤੇ ਇੱਕ ਦਿਨ ਕੰਮ ਕਰੇਗਾ, ਯਾਨੀ ਕਿ ਧਰਤੀ ਦੇ ਕੁੱਲ ਚੌਦਾਂ ਦਿਨ ਹੋਣਗੇ। ਉੱਥੇ ਹੀ ਪ੍ਰੋਪਲਸ਼ਨ ਮੋਡਿਊਲ ਚਾਰ ਤੋਂ ਪੰਜ ਸਾਲਾਂ ਲਈ ਕੰਮ ਕਰ ਸਕਦਾ ਹੈ। ਸੰਭਵ ਹੈ ਕਿ ਇਹ ਤਿੰਨੋਂ ਇਸ ਤੋਂ ਜ਼ਿਆਦਾ ਵੀ ਕੰਮ ਕਰ ਸਕਦੇ ਨੇ, ਕਿਉਂਕਿ ਇਸਰੋ ਦੇ ਜ਼ਿਆਦਾਤਰ ਸੈਟੇਲਾਈਟ ਉਮੀਦ ਉਮੀਦ ਤੋਂ ਵੱਧ ਚੱਲੇ ਨੇ। ਤੇ ਹੁਣ ਵੇਖਣਾ ਹੋਵੇਗਾ ਕਿ ਇਹ ਸੈਟੇਲਾਈਟ ਕਦੋਂ ਤੱਕ ਚੱਲਦਾ ਹੈ, ਕਿੰਨੇ ਸਾਲਾਂ ਤੱਕ ਚੱਲਦਾ ਹੈ। ਤਾਂ ਹੁਣ ਤੁਹਾਨੂੰ ਇੱਕ ਵੱਡੀ ਖੁਸ਼ਖਬਰੀ ਅਸੀਂ ਦੇ ਰਹੇ ਹਾਂ ਕਿ Chandryan ਤਿੰਨ ਆਪਣੀ ਸੌਫਟ ਲੈਂਡਿੰਗ ਜਿਹੜੀ ਉਹ ਕਰ ਚੁੱਕੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਵੇਗਾ ਕਿ ਆਖਿਰਕਾਰ ਕਦੋਂ ਇਸਰੋ ਕਮਾਂਡ ਦਿੰਦਾ ਹੈ ਤੇ ਫਿਰ ਕਦੋਂ ਲੈਂਡਰ ਆਪਣਾ ਕੰਮ ਚੰਨ ਦੇ ਉੱਤੇ ਸ਼ੁਰੂ ਕਰ।